ਤੇ ਨਾਲੇ ਤੁਸੀਂ ਹੁਣ ਗਵਾਂਢੀ ਜੇ ਦੋਵੇਂ ਜਾਣੇ।
ਹਾਂਜੀ ਹਾਂਜੀ, ਨਹੀਂ।
ਠੀਕ ਆ ਨਾ?
ਹਾਂਜੀ ਹਾਂਜੀ।
ਰਿਸ਼ਤਾ ਕਰਾਇਆ ਮੇਰੇ ਭਰਾ ਨੇ ਤੇਰਾ।
ਠੀਕ ਹੈ ਠੀਕ ਹੈ।
ਹੁਣ ਮਿਲਣਾ ਵਰਤਣਾ ਵਾ ਵਧੀਆ ਤਰੀਕੇ ਨਾਲ।
ਨਹੀਂ ਮਿਲਾਂਗੇ, ਮਿਲਣਾ ਕਿਉਂ ਨਹੀਂ।
ਠੀਕ ਠਾਕ।
ਆ ਜਾ ਲਵਲੀ, ਬਹਿ ਜਾ।
ਬੈਠੇ ਬੈਠੇ ਤਾਇਆ ਜੀ, ਮੈਂ ਤੇ ਆਇਆ ਸੀ ਤੁਹਾਡੇ ਵੱਲ ਕੰਮ।
ਦੱਸੋ।
ਤੇ ਪ੍ਰਾਹੁਣੇ ਆਏ, ਕੋਈ ਗੱਲ ਨਹੀਂ, ਤੁਸੀਂ ਪ੍ਰਾਹੁਣਿਆਂ ਨੂੰ ਭੁਗਤਾ ਲਓ ਤੇ ਬਾਅਦ ਚੋਂ ਕਰ ਲੈਨੇ ਗੱਲ।
ਮੈਨੂੰ ਪਤਾ ਹੁੰਦਾ ਨਾ ਤੁਹਾਡਾ ਘਰ ਨਹੀਂ ਇਹ ਬਣਿਆ, ਮੈਂ ਵਿਆਹ ਹੀ ਨਹੀਂ ਕਰਾਉਣਾ ਉੱਥੇ।
ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋ ਗਈ ਆ? ਵਿਆਹ ਨੂੰ ਉੱਥੇ ਜਗ੍ਹਾ ਨਹੀਂ ਜਿੱਥੇ ਮੈਨੂੰ ਲੈ ਗਈ ਹੈ।
ਚੰਗੇ ਭਲੇ ਤੇ ਬੈਠੇ ਸੀ ਬਾਹਰ।
ਬਾਹਰ ਬੈਠੇ ਸੀ। ਮੈਨੂੰ ਪਤਾ ਨਾ ਇੰਨੇ ਗਰੀਬ ਹੋ ਤੁਸੀਂ ਤੇ ਮੈਂ ਵਿਆਹ ਨਹੀਂ ਕਰਾਉਣਾ। ਬਹਿ ਜਾਓ ਭਾਈ।
ਆ ਜਾਓ ਇੱਧਰ ਬਹਿ ਜਾਓ।
ਜੋਤ ਲਿਆ ਪੁੱਤ ਪਾਣੀ।
ਹੋਰ ਮੁਖਤਿਆਰ ਸਿੰਘ ਜੀ ਸੁਣਾਓ, ਠੀਕ ਠਾਕ? ਤੁਸੀਂ ਸੁਣਾਓ ਪ੍ਰਾਹੁਣਿਆ, ਮੰਮੀ ਡੈਡੀ ਠੀਕ ਠਾਕ ਨੇ?
ਹਾਂਜੀ ਡੈਡੀ, ਸਭ ਕੁਝ ਵਧੀਆ, ਠੀਕ ਠਾਕ।
ਤੇ ਤੁਸੀਂ ਨਾਲ ਲੈ ਆਉਣਾ ਸੀ ਉਹਨਾਂ ਨੂੰ।
ਉਹ ਨਹੀਂ ਬਸ ਕੋਈ ਗੱਲ ਨਹੀਂ, ਕਿਤੇ ਫੇਰ ਆਵਾਂਗੇ।
ਉਹ ਚੱਲ ਤੁਸੀਂ ਪਹਿਲੀ ਵਾਰੀ ਆਏ ਸੀ, ਨਾਲ ਲੈ ਆਉਣਾ ਚਾਹੀਦਾ ਸੀ ਤੁਹਾਨੂੰ।
ਉਹ ਗਏ ਕਿਤੇ ਕੰਮ ਡੈਡੀ।
ਅੱਛਾ।
ਪਿੰਡ 'ਚ ਕੰਮ ਹੀ ਕੋਈ, ਤਾਂ ਕਰਕੇ ਫਿਰ ਇਕੱਲੇ ਆ ਗਏ ਆਪਾਂ।
ਠੀਕ ਆ। ਅੱਛਾ ਅੱਛਾ ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ ਬਹੁਤ ਵਧੀਆ, ਠੀਕ ਠਾਕ ਆ।
ਕਣਕ ਕੁਣਕ?
ਕਣਕ ਵੀ ਠੀਕ ਆ।
ਚਲੋ ਵਧੀਆ।
ਧੁੱਪ ਵਾਹਵਾ ਲੱਗ ਗਈ ਹੁਣ।
ਹਾਂਜੀ ਹਾਂਜੀ, ਸਵੇਰੇ ਤੇ ਬੱਦਲ ਹੋਇਆ ਸੀ।
ਸਵੇਰੇ ਸਾਡੇ ਵੀ ਬੜਾ ਬੱਦਲ ਹੋਇਆ ਸੀ।
ਠੀਕ ਹੈ ਠੀਕ।
ਸੰਦੀਪ ਪੁੱਤ, ਤੇਰਾ ਜੀ ਲੱਗਾ ਸੀ? ਮੈਨੂੰ ਤੇ ਬੜਾ ਹੀ ਫਿਕਰ ਲੱਗਾ ਸੀਗਾ ਵੀ ਮੇਰੀ ਧੀ ਕਦੀ ਕਿਤੇ ਵਾਂਡੇ ਨਹੀਂ ਗਈ, ਉੱਥੇ ਪਤਾ ਨਹੀਂ ਇਹਦਾ ਜੀ ਕਿੱਦਾਂ ਲੱਗਾ ਹੋਣਾ ਵਾ।
ਮੰਮੀ, ਮੇਰਾ ਜੀ ਕਿੱਥੇ ਲੱਗਣਾ ਸੀ ਤੁਹਾਡੇ ਤੋਂ ਬਗੈਰ? ਮੈਂ ਵੀ ਬੜਾ ਯਾਦ ਕੀਤਾ ਸੀ ਤੁਹਾਨੂੰ, ਤੇ ਮੈਂ ਤੇ ਇਹਨਾਂ ਨੂੰ ਸਗੋਂ ਕਹਿਣ ਡਈ ਸੀ ਕਿ ਛੇਤੀ ਛੇਤੀ ਚੱਲੀਏ ਮੰਮੀ ਕੋਲ, ਤੇ ਮੰਮੀ ਕਹਿਣ ਡੇ ਸੀ, ਸੱਸ ਮੇਰੀ, ਕਿ ਫੇਰਾ ਮਾਰ ਆਓ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਫਿਰ ਅਸੀਂ ਨਾਲ ਚੱਲ ਜਾਂਗੇ ਤੁਹਾਡੇ।
ਸੰਦੀਪ ਪੁੱਤ, ਤੁਸੀਂ ਦੋਵੇਂ ਜਾਣੇ ਇਕੱਲੇ ਆ ਗਏ, ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ। ਪਹਿਲੀ ਵਾਰ ਤੁਸੀਂ ਆਉਣਾ ਸੀ, ਅਗਲੇ ਕੀ ਸੋਚਣਗੇ ਵੀ ਦੋਵੇਂ ਜਾਣੇ ਚਲ ਗਏ ਆ, ਚੰਗੇ ਜੇ ਨਹੀਂ ਲੱਗੀਦਾ ਏਦਾਂ।
ਘਰ ਹੈ ਨਹੀਂ ਉਹ, ਉਦਾਂ ਤਾਂ ਉਹਨਾਂ ਨੇ ਆਉਣਾ ਸੀ, ਰਾਤ ਦੀ ਤਿਆਰੀ ਕਰਨ ਦੇ, ਪਰ ਉਹਨੂੰ ਸਵੇਰੇ ਕੰਮ ਪੈ ਗਿਆ ਕੋਈ।
ਲੈ ਦੱਸ, ਮੈਂ ਤੇ ਇਸੇ ਚੱਕਰ 'ਚ ਤਿਆਰੀ ਕੀਤੀ ਵੀ ਸਾਰਾ ਪਰਿਵਾਰ ਆਉਣਗੇ।
ਕੋਈ ਗੱਲ ਨਹੀਂ ਮੰਮੀ, ਫੇਰ ਕਿਸੇ ਦਿਨ ਲੈ ਆਵਾਂਗੇ ਨਾਲ, ਆਉਂਦੇ ਜਾਂਦੇ ਹੀ ਰਹਿਣਾ ਅਸੀਂ।
ਨਹੀਂ ਪੁੱਤ, ਉਹ ਤੇ ਆਉਂਦੇ ਜਾਂਦੇ ਹੀ ਰਹਿਣਾ ਵਾ, ਮੈਂ ਤੇਰੀ ਗੱਲ ਮੰਨਦੀ ਆ, ਪਰ ਜਿਹੜਾ ਪਹਿਲੀ ਵਾਰ ਆਉਣਾ ਨਾ, ਉਹ ਗੱਲ ਹੋਰ ਹੁੰਦੀ ਆ।
ਚਲੋ ਉਹਨਾਂ ਨੂੰ ਵੀ ਜ਼ਰੂਰੀ ਕੰਮ ਹੀ ਤਾਂ ਕਰਕੇ ਚੱਲ ਗਏ, ਨਹੀਂ ਤੇ ਉਹਨਾਂ ਦਾ ਵੀ ਜੀ ਕਰਦਾ ਸੀ ਆਉਣ ਨੂੰ।
ਚੱਲ ਠੀਕ ਆ, ਆਦਰ ਮਾਣ ਹੀ ਹੁੰਦਾ ਵੱਡਿਆਂ ਦਾ।
ਹਾਂਜੀ।
ਅਗਲੇ ਕਹਿਣਗੇ ਵੀ ਚੱਲ ਸਾਨੂੰ ਪੁੱਛ ਕੇ ਤੁਰੇ ਸੀ, ਨਾਲ ਲੈ ਕੇ ਗਏ ਆ।
ਹਾਂਜੀ ਹਾਂਜੀ।
ਤੇ ਨਾ ਭਾਬੀ ਜੀ ਤੁਸੀਂ ਬੱਚੇ ਲੈ ਕੇ ਆਏ ਨਾਲ?
ਬੱਚੇ ਸਕੂਲ ਗਏ ਸੀ, ਕੋਈ ਨਹੀਂ ਛੁੱਟੀ ਹੋਈ ਫਿਰ ਲੈ ਕੇ ਆਵਾਂਗੇ ਉਹਨਾਂ ਨੂੰ।
ਹਰ ਵਾਰੀ ਤੁਸੀਂ ਇਦਾਂ ਹੀ ਕਹਿ ਦਿੰਦੇ ਜੀ, ਛੁੱਟੀ ਹੋਊ ਤੇ ਫੇਰ ਲੈ ਕੇ ਆਵਾਂਗੇ, ਤੇ ਲਿਆਉਂਦੇ ਉਹਨਾਂ ਨੂੰ ਹੈ ਨਹੀਂ।
ਬੱਚਿਆਂ ਦੇ ਪੇਪਰ ਆਉਣ ਡੇ ਆ, ਕੋਈ ਨਹੀਂ ਜਿੱਦਾਂ ਛੁੱਟੀ ਹੋਏਗੀ ਫਿਰ ਲੈ ਕੇ ਆਵਾਂਗੇ।
ਚਲੋ ਠੀਕ ਆ, ਫੇਰ ਰਾਤ ਤੇ ਆਇਓ, ਭੱਜੂ ਭੱਜੂ ਨਾ ਕਰਿਓ ਵੀ ਹੁਣੇ ਆਏ ਆ ਤਾਂ ਘੜੀ ਕੁ ਨੂੰ ਹੀ ਚੱਲ ਜਾਣਾ ਵਾ।
ਨਹੀਂ ਕੋਈ ਨਹੀਂ, ਰਾਤ ਤੇ ਹੀ ਆਵਾਂਗੇ।
ਹਾਂ ਇਕੱਠੇ ਹੀ ਆਇਓ, ਮੈਂ ਤਾਂ ਨਹੀਂ ਸਾਰੇ ਜਾਣੇ ਫੇਰ ਰਾਤ ਰਹਿਣ, ਰਾਤ ਰਿਓ, ਗੱਪਾਂ ਛੱਪਾਂ ਮਾਰਾਂਗੇ।
ਕੋਈ ਗੱਲ ਨਹੀਂ ਮੰਮੀ, ਆ ਜਾਂਗੇ।
ਦਲਜੀਤ, ਸੰਦੀਪ ਘਰ ਦਾ ਕੰਮ ਕਰਦੀ ਹੁੰਦੀ ਹੈ ਕਿ ਨਹੀਂ?
ਨਹੀਂ ਨਹੀਂ, ਕਰਦੀ ਹੈ ਕੰਮ ਜੀ, ਵਾਧੂ ਕੰਮ ਕਰਦੀ ਹੈ।
ਉਹ ਚੱਲ ਕਿਤੇ ਨਾ ਵੀ ਪਤਾ ਲੱਗੇ ਤੇ ਇਹਨੂੰ ਦੱਸ ਦਿਆ ਕਰੋ।
ਕੋਈ ਗੱਲ ਨਹੀਂ, ਉਹ ਆਪ ਹੀ ਕਰ ਲੈਂਦੀ ਹੈ ਕੰਮ, ਦੱਸਣ ਦੀ ਲੋੜ ਨਹੀਂ ਪੈਂਦੀ।
ਬਾਕੀ ਦਲਜੀਤ, ਸਾਡੇ ਘਰ ਦਾ ਵੇਖਿਆ ਹੀ ਹੈ ਮਾਹੌਲ ਚਾਲ ਤੂੰ
ਹਾਂਜੀ ਹਾਂਜੀ।
ਵੀ ਕਿੱਦਾਂ ਦਾ ਵਾ।
ਉਹਨਾਂ ਦੀ ਕੋਈ ਗੱਲ ਨਹੀਂ, ਘਰਾਂ ਵਰਗੇ ਘਰ ਵਾ, ਫਿਰ ਕੀ ਆ, ਵਧੀਆ।
ਅਸੀਂ ਤੇ ਸੋਚਿਆ ਸੀ ਕਿ ਘਰ ਬਾਰ ਬਣਾ ਕੇ ਤੇ ਫੇਰ ਵਿਆਹ ਕਰਾਂਗੇ। ਉਹ ਫਿਰ ਮੁਖਤਿਆਰ ਹੋਣਾ ਨੇ ਦੱਸ ਪਾਤੀ ਤੇ ਚਲੋ ਕਰਨਾ ਪਿਆ ਸਾਨੂੰ ਛੇਤੀ।
ਚਲੋ ਕੋਈ ਗੱਲ ਨਹੀਂ, ਕਰਨਾ ਹੀ ਪੈਂਦਾ ਵਾ ਟਾਈਮ ਟਾਈਮ।
ਵਧੀਆ ਹੋ ਗਿਆ ਭਾਜੀ, ਜਿਹੜਾ ਕੰਮ ਟਾਈਮ ਨਾਲ ਹੋ ਜੇ।
ਹਾਂਜੀ ਹਾਂਜੀ।
ਠੀਕ ਨੀ?
ਬਿਲਕੁਲ, ਇਹ ਤੇ ਹੈ ਹੀ ਆ।
ਚਲੋ ਸੰਦੀਪ ਦਾ ਹੋ ਗਿਆ, ਅੱਗੇ ਹੁਣ ਜੋਤ ਦਾ ਵੀ ਕਰਨਾ। ਭਾਜੀ ਵਧੀਆ ਹੋ ਗਿਆ, ਜਿਹੜਾ ਕੰਮ ਟਾਈਮ ਨਾਲ ਹੋ ਜੇ ਉਹੀ ਚੰਗਾ ਹੁੰਦਾ।
ਹਾਂਜੀ ਹਾਂਜੀ।
ਗਾਂਹ ਅੱਗੇ ਜੋਤ ਦਾ ਵੀ ਰਿਸ਼ਤਾ ਕਰਨਾ ਹੈ ਨਾ।
ਬਿਲਕੁਲ ਸਹੀ ਆ।
ਤੇ ਛੋਟੀ ਦਾ ਵੀ ਕਰਨਾ ਆ, ਤੇ ਜਿਹੜਾ ਟਾਈਮ ਨਾਲ ਕੰਮ ਹੋ ਜੇ ਤੇ ਉਹਦੇ ਵਰਗੀ ਰੀਸ ਹੀ ਕੋਈ ਨਹੀਂ।
ਚਲੋ ਮੇਰੇ ਭਰਾ ਨੇ ਤਾਂ ਆਪਣੇ ਫਰਜ਼ ਸਾਰੇ ਨਿਭਾਏ ਆ। ਵੇਖ ਲਓ, ਚੰਗਾ ਘਰ ਬਾਰ ਲੱਭ ਕੇ ਦਿੱਤਾ, ਚੰਗਾ ਮੁੰਡਾ ਲੱਭ ਕੇ ਦਿੱਤਾ ਵਾ। ਹੁਣ ਜੋਤ ਦੀ ਜ਼ਿੰਮੇਵਾਰੀ ਜਿਹੜੀ ਆ ਨਾ, ਉਹ ਸੰਦੀਪ ਤੇ ਤੇ ਦਲਜੀਤ ਤੇ ਆ।
ਉਹ
ਆਪੇ ਇਹ ਕਰਨਗੇ ਜਿੱਦਾਂ ਦਾ ਵੀ ਕਰਨਾ ਵਾ।
ਉਹ ਰਮਨ ਕਰਾ ਦੇਣਗੇ।
ਕਿਉਂ ਦਲਜੀਤ?
ਕੋਈ ਗੱਲ ਨਹੀਂ ਮੰਮੀ ਜੀ, ਦੇਖਾਂਗੇ ਰਿਸ਼ਤਾ ਕਿਤੇ ਚੰਗਾ ਹੋਇਆ ਤੇ।
ਤੇਰੀ ਭੈਣ ਹੀ ਆ ਉਹ, ਹੁਣ ਸਾਰੇ ਕੰਮ ਤੂੰ ਹੀ ਅੱਗੇ ਹੋ ਕੇ ਕਰਨੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰਾਂਗੇ, ਦੇਖਾਂਗੇ ਤੇ ਲਾਗੇ ਹੋਗਾ ਨਾ ਕੋਈ ਮੁੰਡਾ ਚੰਗਾ, ਫਿਰ ਦੱਸ ਦਾਂਗੇ ਤੁਹਾਨੂੰ।
ਤੇ ਨਾਲੇ ਤੁਸੀਂ ਹੁਣ ਗੁਆਂਢੀ ਜੇ ਦੋਵੇਂ ਜਾਣੇ।
ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ।
ਠੀਕ ਆ ਨਾ? ਰਿਸ਼ਤਾ ਕਰਾਇਆ ਮੇਰੇ ਭਰਾ ਨੇ ਤੇਰਾ।
ਠੀਕ ਹੈ ਠੀਕ ਹੈ।
ਹੁਣ ਮਿਲਣਾ ਵਰਤਣਾ ਵਾ ਵਧੀਆ ਤਰੀਕੇ ਨਾਲ।
ਨਹੀਂ, ਮਿਲਾਂਗੇ, ਮਿਲਣਾ ਕਿਉਂ ਨਹੀਂ।
ਆਹੋ।
ਸੰਦੀਪ, ਹੁਣ ਤੂੰ ਹੀ ਲੱਭਣਾ ਜੋਤ ਦਾ ਰਿਸ਼ਤਾ।
ਨਹੀਂ ਨਹੀਂ
ਕਿਤੇ ਵਧੀਆ ਮੁੰਡਾ ਵੇਖ ਕੇ ਨਾ ਤੇ ਚਲੋ ਗੱਲ ਕਰ ਲੈਂਦੇ ਅੱਗੇ ਤੇ ਉਹਦਾ ਵੀ ਵਿਆਹ ਕਰੀਏ ਹੁਣ।
ਨਹੀਂ ਨਹੀਂ ਮਾਮੀ ਜੀ, ਹੁਣ ਜ਼ਿੰਮੇਵਾਰੀ ਸਾਡੀ ਆ, ਅਸੀਂ ਕਰਾਵਾਂਗੇ ਰਿਸ਼ਤਾ, ਹੁਣ ਵਧੀਆ ਮੁੰਡਾ ਲੱਭਾਂਗੇ।
ਹਾਂਜੀ ਹਾਂਜੀ ਹਾਂਜੀ।
ਨਾਲੇ ਸੰਦੀਪ, ਤੇਰੀ ਮਾਮੇ ਮਾਮੀ ਨੇ ਨਾ ਸਿਰ ਚੁੱਕ ਕੇ ਖੜਿਆ ਵਾ ਤੇ ਨਾਨਕੇ ਆਪਣੇ ਜਾਣਾ ਆਉਣਾ ਵਾ, ਠੀਕ ਆ ਨਾ?
ਕੋਈ ਗੱਲ ਨਹੀਂ। ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਨਹੀਂ ਠੀਕ ਵਾ ਕਿ ਕਿਉਂਕਿ ਲਾਗੇ ਜਿਹੜਾ ਰਿਸ਼ਤਾ ਹੁੰਦਾ ਨਾ, ਸਰਾਣੇ ਦੀ ਬਾਂਹ ਹੁੰਦੀ ਆ।
ਹਾਂਜੀ।
ਹੁਣ ਸਾਨੂੰ ਤਾਂ ਫੋਨ ਕਰੋਗੇ, ਅਸੀਂ ਕਦੋਂ ਪਹੁੰਚਣਾ ਵਾ?
ਹਾਂਜੀ, ਇਹ ਤੇ ਗੱਲ ਸਹੀ।
ਇਹ ਤੇ ਲਾਗੇ ਆ, ਮਿੰਟ 'ਚ ਆ ਜਾਣਾ ਇਹਨਾਂ ਨੇ ਤੇ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ।
ਠੀਕ ਵਾ ਨਾ? ਨਾਲੇ ਇਹ ਆ ਵੀ ਜੀ ਲੱਗਾ ਰਹੂ ਤੇਰਾ ਵੀ, ਕਦੀ ਤੂੰ ਚਲ ਗਈ ਨਾਨਕੇ, ਕਦੀ ਇਹ ਆ ਗਏ ਤੇਰੇ ਕੋਲ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਕੋਈ ਟੈਨਸ਼ਨ ਲੈਣ ਦੀ ਨੀ ਲੋੜ ਤੁਹਾਨੂੰ।
ਚੱਲ
ਕੋਈ ਨਹੀਂ, ਹੁਣ ਜਾਣ ਤਾਂ ਰੱਖਣਾ ਹੀ ਆ, ਹੁਣ ਲਾਗੇ ਤਾਈਓ ਲੈ ਕੇ ਆਏ ਆ ਤੇ ਚੱਲ ਮਿਲਣ ਵਰਤਨ ਰਹਿੰਦਾ ਬੱਚਿਆਂ ਦਾ ਸਾਡੇ ਨਾਲ।
ਸਹੀ ਗੱਲ ਵਾ ਕਿ ਨਹੀਂ ਠੀਕ ਆ, ਰਿਸ਼ਤੇਦਾਰੀਆਂ ਭੈਣ ਜੀ ਇਹੋ ਹੀ ਹੁੰਦੀਆਂ ਵਾ, ਆਉਣ ਜਾਣ ਵਾਲੀਆਂ, ਜੇ ਕੋਈ ਮਿਲੇ ਵਰਤੇ ਤੇ।
ਹਾਂਜੀ ਹਾਂਜੀ ਹਾਂਜੀ
ਜੇ ਨਹੀਂ ਆਉਣਾ ਜਾਣਾ, ਨੇੜੇ ਦੀਆਂ ਰਿਸ਼ਤੇਦਾਰੀਆਂ ਵੀ ਦੂਰ ਦੀਆਂ ਹੋ ਜਾਂਦੀਆਂ ਵਾ।
ਹਾਂਜੀ, ਉਹ ਤਾਂ ਹੈ ਹੀ।
ਠੀਕ ਆ ਨਾ ਦਲਜੀਤ ਪੁੱਤ, ਸਾਡਾ ਤੇ ਮਿਲਣ ਵਰਤਣ ਆਪਸ ਵਿੱਚ ਬੜਾ ਵਾ।
ਹਾਂਜੀ ਮੰਮੀ ਜੀ, ਮਿਲਣ ਵਰਤਨ ਬਹੁਤ ਵਧੀਆ ਸਾਡਾ, ਤੁਸੀਂ ਪੁੱਛ ਲਓ ਮਾਮਾ ਜੀ ਨੂੰ, ਆਉਂਦੇ ਜਾਂਦੇ ਮਿਲਦੇ ਰਹਿੰਦੇ ਆਪਾਂ।
ਚੱਲ ਵਧੀਆ ਗੱਲ ਵਾ ਪੁੱਤ। ਜੋਤ ਪੁੱਤ, ਲਿਆ ਚਾਹ।
ਆ ਗਈ ਜੀ।
ਲਓ ਵੀਰ ਜੀ।
ਲੈ ਤੇ ਤੇ ਪ੍ਰਾਹੁਣੇ ਆਏ ਆ। ਸਤਿ ਸ਼੍ਰੀ ਅਕਾਲ ਮਾਮਾ ਜੀ। ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ।
ਠੀਕ ਠਾਕ? ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਆ ਜਾ ਲਵਲੀ, ਬਹਿ ਜਾ।
ਬੈਠੇ ਬੈਠੇ ਤਾਇਆ ਜੀ, ਮੈਂ ਤੇ ਆਇਆ ਸੀ ਤੁਹਾਡੇ ਵਾਲਾ ਕੰਮ।
ਦੱਸੋ।
ਤੇ ਪ੍ਰਾਹੁਣੇ ਆਏ ਆ, ਕੋਈ ਗੱਲ ਨਹੀਂ, ਤੁਸੀਂ ਪ੍ਰਾਹੁਣਿਆਂ ਨੂੰ ਭੁਗਤਾ ਲਓ ਤੇ ਬਾਅਦ ਚੋਂ ਕਰ ਲੈਨੇ ਗੱਲਬਾਤ।
ਉਹ ਬਹਿ ਜਾ ਪੁੱਤ।
ਸੰਦੀਪ, ਤੂੰ ਸੁਣਾ? ਠੀਕ ਠਾਕ ਸਹੁਰੇ?
ਠੀਕ ਠਾਕ, ਵਧੀਆ ਭਾਜੀ। ਹਾਂਜੀ, ਘਰ ਠੀਕ ਸਾਰੇ?
ਹਾਂ, ਠੀਕ ਠਾਕ, ਵਧੀਆ।
ਬਹਿ ਜਾਓ ਭਾਜੀ।
ਆ ਜਾ, ਬਹਿ ਜਾ, ਚਾਹ ਪੀ ਕੇ ਚੱਲ ਜੀ।
ਨਹੀਂ ਨਹੀਂ, ਉਹ ਤਾਇਆ ਜੀ ਮੈਂ ਉਦਾਂ ਹੀ ਆਇਆ ਸੀ, ਟੈਨਸ਼ਨ ਵਾਲੀ ਨਹੀਂ ਕੋਈ ਵੀ ਗੱਲ। ਤੇ ਨਾਲੇ ਭਾਜੀ ਆਇਓ ਫਿਰ ਘਰ ਨੂੰ ਹੈ।
ਕੋਈ ਗੱਲ ਨਹੀਂ, ਆਵਾਂਗੇ।
ਆਹੋ।
ਸੰਦੀਪ, ਆ ਜਾ ਪੁੱਤ।
ਹਾਂਜੀ।
ਸੰਦੀਪ ਪੁੱਤ, ਮੈਨੂੰ ਇਹ ਦੱਸ, ਤੇਰਾ ਪਰਿਵਾਰ ਕਿੱਦਾਂ ਦਾ ਵਾ?
ਹਾਂਜੀ।
ਤੇਰਾ ਜੀ ਲੱਗਾ ਉੱਥੇ?
ਮੰਮੀ ਜੀ ਤੇ ਹੁਣ ਤੁਹਾਨੂੰ ਪਤਾ ਲਾਉਣਾ ਹੀ ਪੈਣਾ ਵਾ, ਪਰਿਵਾਰ ਬਹੁਤ ਚੰਗਾ ਵਾ ਸਾਰੇ।
ਸੱਸ ਤੇਰੀ ਚੰਗੀ ਆ?
ਹਾਂਜੀ, ਸਾਰੇ ਚੰਗੇ ਆ, ਇਹਨਾਂ ਦਾ ਸੁਭਾਅ ਵੀ ਬੜਾ ਵਧੀਆ ਵਾ।
ਚੱਲ ਪੁੱਤ, ਮੈਨੂੰ ਉਦੋਂ ਦਾ ਬੜਾ ਫਿਕਰ ਲੱਗਾ ਸੀ। ਫੋਨ ਤੇ ਗੱਲ ਤੇ ਆਪਣੀ ਹੁੰਦੀ ਸੀ, ਪਰ ਮੈਨੂੰ ਇਹ ਹੁੰਦਾ ਸੀ ਵੀ ਪ੍ਰਾਹੁਣਾ ਨਾ ਲਾਗੇ ਹੋਵੇ, ਕਹੂਗਾ ਮਾਂ ਕਿੱਦਾਂ ਦੀਆਂ ਗੱਲਾਂ ਪੁੱਛਣ ਡਈ ਆ।
ਹਾਂਜੀ। ਨਹੀਂ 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 ਮੰਮੀ, ਤੁਸੀਂ ਕੋਈ ਟੈਨਸ਼ਨ ਨਾ ਲਓ ਮੇਰੇ ਵੱਲੋਂ, ਤੇ ਜੋਤ ਦੀ ਟੈਨਸ਼ਨ ਲੈਣੀ ਵੀ ਛੱਡ ਦਿਓ, ਠੀਕ ਆ ਨਾ?
ਚੱਲ ਪੁੱਤ, ਜਿੰਨਾ ਚਿਰ ਘਰ ਬਾਰ ਚੰਗਾ ਨਹੀਂ ਲੱਭਦਾ, ਤੈਨੂੰ ਪਤਾ ਫਿਰ ਮਾਵਾਂ ਨੂੰ ਫਿਕਰ ਤੇ ਹੁੰਦੀ ਆ।
ਮੈਂ ਤੇ ਆਪ ਇਹੀ ਸੋਚਣ ਡਈ ਆ, ਚੱਲ ਮੈਨੂੰ ਚੰਗਾ ਘਰ ਬਾਰ ਮਿਲ ਗਿਆ ਵਾ, ਜੋਤ ਨੂੰ ਵੀ ਕਿਤੇ ਇਦਾਂ ਹੀ ਮਿਲ ਜੇ ਘਰ ਬਾਰ ਵਧੀਆ।
ਚੱਲ ਪੁੱਤ, ਤੂੰ ਹੀ ਤੱਕ ਰੱਖੀ, ਰਿਸ਼ਤੇਦਾਰੀ ਦੇ ਵਿੱਚ ਮੁੰਡੇ ਹੁੰਦੇ ਹੀ ਆ।
ਹਾਂਜੀ ਹਾਂਜੀ। ਨਹੀਂ ਨਹੀਂ।
ਤੇ ਨਾਲੇ ਦਲਜੀਤ ਨੂੰ ਪਤਾ ਹੀ ਹੋਣਾ ਸੁਭਾਅ ਦਾ ਵੀ ਅਗਲੇ ਕਿੱਦਾਂ ਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕਰਾਵਾਂਗੇ ਰਿਸ਼ਤਾ, ਕਿਉਂ ਨਹੀਂ ਕਰਾਉਣਾ? ਮੈਂ ਨਹੀਂ ਕਰਾਉਣਾ ਤੇ ਹੋਰ ਕਿਹਨੇ ਕਰਾਉਣਾ?
ਦੂਜੀ ਗੱਲ, ਤੁਹਾਡੀ ਜ਼ਿੰਮੇਵਾਰੀ ਹੁਣ, ਠੀਕ ਆ ਨਾ?
ਹਾਂਜੀ ਹਾਂਜੀ।
ਤੇ ਪੁੱਤ, ਕੰਮ ਸਾਰਾ ਆਪ ਕਰ ਲਈਦਾ ਹੁੰਦਾ ਵਾ, ਅਜੇ ਤੂੰ ਨਵੀਂ ਨਵੀਂ ਆ, ਅਗਲੇ ਵੀ ਵੇਂਹਦੇ ਆ ਵੀ ਇਹਨੂੰ ਕੰਮ ਕਰਨਾ ਆਉਂਦਾ ਕਿ ਨਹੀਂ ਆਉਂਦਾ। ਜਿੱਥੋਂ ਨਾ ਨਾ ਪਤਾ ਲੱਗੇ, ਸੱਸ ਨੂੰ ਪੁੱਛ ਲਈਦਾ ਵੀ ਮੰਮੀ ਜੀ ਕਿੱਦਾਂ ਕਰਨਾ ਵਾ।
ਨਹੀਂ ਨਹੀਂ ਮੰਮੀ, ਸਾਰਾ ਕੰਮ ਦੱਸ ਦਿੰਦੇ ਉਹੀ ਕਿ ਆਹ ਕਿੱਦਾਂ ਕਰਨਾ ਵਾ।
ਚੱਲ ਪੁੱਤ, ਤੇਰਾ ਫਰਜ਼ ਵਾ ਰੋਟੀ ਪਾਣੀ ਉਹਨਾਂ ਨੂੰ ਪਕਾ ਕੇ ਮੰਜੇ ਤੇ ਦੇਣਾ ਵਾ।
ਹਾਂਜੀ ਹਾਂਜੀ।
ਸਾਨੂੰ ਸ਼ਿਕਾਇਤ ਨਾ ਕੋਈ ਆਵੇ ਕਿ ਤੁਹਾਡੀ ਕੁੜੀ ਕੰਮ ਨਹੀਂ ਕਰਦੀ ਜਾਂ ਗਾੜੀ ਬੋਲਦੀ ਆ।
ਨਹੀਂ ਨਹੀਂ ਮੰਮੀ, ਇੱਦਾਂ ਦਾ ਮੌਕਾ ਆਉਣ ਨਹੀਂ ਦਿੰਦੀ ਮੈਂ।
ਉਹ ਤੇ ਮੈਨੂੰ ਪਤਾ ਹੀ ਆ
ਤੁਹਾਨੂੰ ਤੇ ਪਤਾ ਹੀ ਹੈ, ਇੱਥੇ ਮੈਂ ਹੀ ਸਾਰਾ ਕੰਮ ਕਰਦੀ ਸੀ।
ਪੁੱਤ, ਪਰ ਬਗਾਨੇ ਘਰ ਜਦੋਂ ਧੀਆਂ ਜਾਣ ਨਾ, ਫਿਰ ਮਾਂ ਪਿਓ ਨੂੰ ਫਿਕਰ ਹੁੰਦਾ ਵਾ।
ਚਲੋ ਇੱਕ ਦੋ ਦਿਨ ਤੇ ਚਲੋ ਔਖਾ ਹੁੰਦਾ ਹੀ ਆ, ਨਹੀਂ ਪਤਾ ਲੱਗਦਾ, ਉਹ ਪੁੱਛ ਲੈਂਦੀ ਹੁੰਦੀ ਮੈਂ ਮੰਮੀ ਨੂੰ।
ਤੇ ਫਿਰ ਦੱਸ ਦਿੰਦੀ ਹੁੰਦੀ ਤੇਰੀ ਮੰਮੀ?
ਹਾਂਜੀ ਹਾਂਜੀ, ਦੱਸ ਦਿੰਦੇ ਸਾਰਾ ਕੰਮ।
ਚੱਲ ਹਾਂ, ਤੇ ਬੜੀ ਵਧੀਆ ਗੱਲ ਆ।
ਹਾਂਜੀ।
ਮੈਨੂੰ ਫਿਕਰ ਉਹਦਾ ਬੜਾ ਲੱਗਾ ਸੀ ਵਿੱਚੇ ਵਿੱਚ ਵੀ ਕੀ ਕਰਾਂ, ਕਦੋਂ ਸੰਦੀਪ ਆਵੇ, ਕਦੋਂ ਮੈਨੂੰ ਰਾਜੀ ਬਾਜੀ ਦੱਸੇ।
ਨਹੀਂ ਨਹੀਂ। ਹੁਣ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਨਾ, ਹੁਣ ਨਹੀਂ ਤੁਸੀਂ ਕੋਈ ਵੀ ਟੈਨਸ਼ਨ ਲੈਣੀ।
ਨਾਲੇ ਨਾ ਜਿਹੜਾ ਗਹਿਣਾ ਕੱਟਾ ਨਾ, ਤੂੰ ਸੱਸ ਨੂੰ ਫੜਾ ਦੀ, ਫਿਰ ਅਗਲਾ ਸੋਚਦਾ ਵਾ ਮੇਰਾ ਆਦਰ ਮਾਣ ਰੱਖਿਆ ਵਾ। ਕੋਈ ਗੱਲ ਨਹੀਂ, ਉਹਨੇ ਤੁਹਾਨੂੰ ਹੀ ਦੇਣਾ ਭਲਕੇ ਪਾਉਣ ਨੂੰ।
ਨਹੀਂ ਨਹੀਂ ਮੰਮੀ, ਉਹ ਤੇ ਮੈਂ ਸਾਰਾ ਉਦੋਂ ਹੀ ਫੜਾਤਾ ਸੀ।
ਅੱਛਾ।
ਮੈਂ ਉਹਨਾਂ ਨੂੰ ਕਹਿ ਤਾ ਸੀ ਜਦੋਂ ਮੈਨੂੰ ਲੋੜ ਹੋਊਗੀ ਨਾ ਉਦੋਂ ਮੈਨੂੰ ਦੇ ਦਿਓ ਤੁਸੀਂ। ਤੇ ਉਹ ਸਗੋਂ ਕਹਿੰਦੇ ਸੀ ਕੋਈ ਗੱਲ ਨਹੀਂ, ਤੂੰ ਆਪਣੇ ਕੋਲ ਰੱਖ ਲਾ, ਮੈਂ ਕਿੱਥੇ ਸਾਂਭਦੀ ਰਹੂੰਗੀ।
ਚੱਲ ਪੁੱਤ। ਅੱਛਾ।
ਤੇ ਨਹੀਂ ਨਹੀਂ, ਮੈਂ ਤਾਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਨਹੀਂ, ਮੈਂ ਨਹੀਂ ਰੱਖਣਾ ਹੈਗਾ।
ਪੁੱਤ ਚੀਜ਼ਾਂ ਤੁਹਾਡੀਆਂ ਵਾ, ਤੁਹਾਡੇ ਕੋਲ ਹੀ ਰਹਿਣੀਆਂ ਵਾ। ਇਹ ਜਿਹੜੀ ਨਾ ਆਦਰ ਸਤਿਕਾਰ ਹੁੰਦਾ ਵਾ, ਉਹਨਾਂ ਨੂੰ ਹੋਊਗਾ ਵੀ ਸਾਡਾ ਮਾਂ ਰੱਖਦੀ ਆ ਇਹ।
ਹਾਂਜੀ ਹਾਂਜੀ ਹਾਂਜੀ
ਇੱਦਾਂ ਧੀ ਪੁੱਤ ਚੰਗਾ ਲੱਗਦਾ ਵਾ ਫਿਰ।
ਹਾਂਜੀ, ਇਹ ਤੇ ਗੱਲ ਹੈ ਵਾ। ਤੁਸੀਂ ਨਾ ਜੋਤ ਦੇ ਨਾਲ ਕੰਮ ਕਰਾ ਦਿਆ ਕਰੋ, ਉਹ ਵਿਚਾਰੀ ਇਕੱਲੀ ਰਹੀ ਰਹਿੰਦੀ ਹੋਣੀ ਆ।
ਨਹੀਂ ਪੁੱਤ, ਮੈਂ ਰਸੋਈ ਦਾ ਕਰ ਲੈਂਦੀ ਆ, ਉਹ ਸਫਾਈਆਂ ਦਾ ਕਰ ਲੈਂਦੀ ਆ।
ਚਲੋ ਰਲ ਮਿਲ ਕੇ ਦੋਵੇਂ ਜਣੀਆਂ ਕਰ ਲਿਆ ਕਰੋ।
ਹਾਂ ਕਰੀਦਾ ਵਾ, ਹੁਣ ਕੀ ਕਰਨਾ।
ਹਾਂਜੀ।
ਔਖਾ ਮੈਨੂੰ ਉਦੋਂ ਹੋਣਾ ਵਾ ਜਦੋਂ ਇਹਦਾ ਵੀ ਵਿਆਹ ਹੋ ਗਿਆ, ਫਿਰ ਮੈਂ ਇਕੱਲੀ ਨੇ ਰਹਿ ਜਾਣਾ ਵਾ।
ਹਾਂਜੀ, ਇਹ ਤੇ ਗੱਲ ਹੈ ਵਾ।
ਹਾਂ।
ਚੱਲ ਰੱਬ ਸਾਨੂੰ ਵੀ ਕਿਤੇ ਵੀਰ ਦੇ ਦਿੰਦਾ, ਸਾਡੇ ਘਰ ਵੀ ਭਾਬੀ ਆ ਜਾਂਦੀ।
ਚੱਲ ਕੋਈ ਗੱਲ ਨਹੀਂ ਪੁੱਤ, ਕੀ ਕਰਨਾ, ਜੋ ਸਾਡੇ ਕਰਮਾਂ 'ਚ ਉਹ ਸਾਨੂੰ ਮਿਲ ਗਿਆ।
ਹਾਂਜੀ।
ਹੁਣ ਤੁਸੀਂ ਜੇ ਦੋਵੇਂ ਭੈਣਾਂ ਪੁੱਤਾਂ ਨਾਲੋਂ ਮਾੜੀਆਂ ਜੇ।
ਚਲੋ ਇਹ ਤੇ ਗੱਲ ਹੈ ਵਾ, ਪਰ ਫਿਰ ਵੀ ਮੰਮੀ ਪੁੱਤ ਪੁੱਤ ਹੀ ਹੁੰਦਾ ਵਾ, ਅਸੀਂ ਤੇ ਆਪਣੇ ਘਰ ਚੱਲ ਜਾਣਾ।
ਹੈ ਤਾਂ ਪੁੱਤ ਤੇਰੀ ਗੱਲ ਠੀਕ ਵਾ, ਪਰ ਜੇ ਇੱਕੋ ਗੱਲ ਨੂੰ ਲੈ ਕੇ ਬੈਠੇ ਰਵਾਂਗੇ, ਸੋਚੀ ਜਾਵਾਂਗੇ, ਫਿਰ ਆਪ ਬਿਮਾਰ ਹੋਵਾਂਗੇ, ਕੀ ਕਰਨਾ ਫਿਰ।
ਇਹ ਤੇ ਗੱਲ ਸਹੀ ਆ। ਚਲ ਕੋਈ ਗੱਲ ਨਹੀਂ।
ਪਰ ਤੁਸੀਂ ਨਾ ਫੇਰਾ ਮਾਰ ਜਿਆ ਕਰਿਓ ਛੇਤੀ, ਮਿਲ ਗਿਲ ਗਏ।
ਨਹੀਂ ਨਹੀਂ ਮੰਮੀ, ਆਇਆ ਕਰਾਂਗੇ, ਆਉਣਾ ਕਿਉਂ ਨਹੀਂ ਆ, ਮੇਰਾ ਕਿਹੜਾ ਜੀ ਲੱਗਦਾ ਹਜੇ।
ਨਾਲੇ ਨਾ ਤੇਰੇ ਮੈਂ ਕੱਪੜੇ ਬਣਾਏ ਆ, ਵੇਖ ਲਾ ਵੀ ਪਸੰਦ ਵਾ ਤੈਨੂੰ।
ਮੰਮੀ ਤੁਸੀਂ ਇੰਨੀ ਖੇਚਲ ਕਿਉਂ ਕੀਤੀ ਕੱਪੜਿਆਂ ਦੀ, ਰਹਿਣ ਦੇਣੇ ਸੀ।
ਲੈ ਪੁੱਤ ਖੇਚਲ ਕਾਹਦੀ ਆ।
ਅੱਗੇ ਵਿਆਹ ਤੇ ਇੰਨਾ ਖਰਚਾ ਕੀਤਾ ਵਾ ਤੁਸੀਂ।
ਕੋਈ ਗੱਲ ਨਹੀਂ ਪੁੱਤ, ਧੀਆਂ ਪੁੱਤਾਂ ਵਾਸਤੇ ਕਮਾਈਦਾ ਵਾ, ਇਹੋ ਦਿਨ ਹੁੰਦੇ ਖਰਚੇ ਕਰਨ ਦੇ। ਵੇਖ ਲਾ ਜੇ ਤੇ ਰੰਗ ਢੰਗ ਤੈਨੂੰ ਪਸੰਦ ਵਾ ਤੇ ਠੀਕ ਆ, ਜੇ ਨਾ ਨਾ ਹੋਊਗਾ ਜਿੱਥੋਂ ਤੇਰੀ ਵਰੀ ਬਣਾਈ ਸੀ ਨਾ ਆਪਾਂ, ਉੱਥੋਂ ਹੀ ਲਏ ਸੀ ਕੱਪੜੇ।
ਹਾਂਜੀ। ਨਹੀਂ ਨਹੀਂ ਮੰਮੀ, ਤੁਸੀਂ ਮਾੜੇ ਲਓਗੇ ਕੱਪੜੇ ਸਾਡੇ ਲਈ?
ਆਹ ਦੋਵਾਂ ਜਾਣਿਆਂ ਦੇ ਮੈਂ ਸੋਹਣੇ ਹੀ ਲਏ।
ਮੰਮੀ ਜੋਤ ਨੂੰ ਆਵਾਜ਼ ਮਾਰ ਲੈਣੀ ਸੀ।
ਲੈ ਆ ਹੀ ਗਈ ਆ।
ਹੋਰ ਫਿਰ ਦੀਦੀ, ਉੱਥੇ ਜੀ ਲੱਗ ਗਿਆ ਵਾ ਤੁਹਾਡਾ?
ਵਧੀਆ ਵਧੀਆ। ਜੋਤ, ਮੇਰਾ ਜੀ ਕਿੱਥੇ ਲੱਗਣਾ ਸੀ ਤੇਰੇ ਤੋਂ ਬਗੈਰ, ਤੈਨੂੰ ਪਤਾ ਤਾਂ ਹੈਗਾ ਵਾ, ਦੋਵੇਂ ਜਾਣੀਆਂ ਹੀ ਰਹਿੰਦੀਆਂ ਹੁੰਦੀਆਂ ਸੀ।
ਚੱਲ ਕੋਈ ਗੱਲ ਨਹੀਂ ਦੀਦੀ, ਜੀ ਤੇ ਮੇਰਾ ਵੀ ਨਹੀਂ ਲੱਗਦਾ, ਪਰ ਹੁਣ ਕੀ ਕਰਨਾ, ਲਾਉਣਾ ਤੇ ਪੈਣਾ ਹੀ ਆ।
ਚੱਲ ਕੋਈ ਗੱਲ ਨਹੀਂ, ਮੰਮੀ ਦੇ ਨਾਲ ਨਾ ਕੰਮ ਕਰਾ ਦਿਆ ਕਰ, ਠੀਕ ਆ?
ਨਹੀਂ ਨਹੀਂ, ਉਹ ਤੇ ਹੀ ਰਲ ਮਿਲ ਕੇ ਕਰ ਲੈਂਦੇ ਆ, ਪਰ ਇਹ ਆ ਵੀ ਭਾਜੀ ਦਾ ਸੁਭਾਅ ਠੀਕ ਠਾਕ ਵਾ?
ਨਹੀਂ ਨਹੀਂ, ਸਾਰਿਆਂ ਦਾ ਸੁਭਾਅ ਵਧੀਆ ਵਾ, ਮੰਮੀ ਦਾ, ਡੈਡੀ ਦਾ, ਇਹਨਾਂ ਦਾ ਵੀ ਬੜਾ ਵਧੀਆ ਸੁਭਾਅ।
ਠੀਕ ਹੈ ਦੀਦੀ, ਕੋਈ ਗੱਲ ਨਹੀਂ, ਤੁਸੀਂ ਵੀ ਆਪਣਾ ਜੀ ਲਾਓ, ਅਸੀਂ ਇੱਥੇ ਸਾਰ ਲੈਣਾ ਵਾ।
ਤੇ ਨਾਲੇ ਪੜ੍ਹਾਈ ਕਰਦੀ ਹੁੰਦੀ ਆ ਕਿ ਇੱਦਾਂ ਹੀ ਤੁਰੀ ਫਿਰਦੀ ਰਹਿੰਦੀ ਆ?
ਨਹੀਂ ਨਹੀਂ ਦੀਦੀ, ਪੜ੍ਹਾਈ ਤੇ ਕਰਨੀ ਪੈਂਦੀ ਆ, ਇਹ ਆ ਵੀ ਕੰਮ ਥੋੜਾ ਜ਼ਿਆਦਾ ਪੈ ਜਾਂਦਾ ਵਾ, ਫਿਰ ਵਿਚਾਰੇ ਮੰਮੀ ਨੂੰ ਕਰਨਾ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਅਸੀਂ ਛੇਤੀ ਛੇਤੀ ਤੇਰਾ ਵਿਆਹ ਕਰਨਾ ਵਾ, ਠੀਕ ਆ ਨਾ?
ਉਹ ਚਲੋ ਛੱਡੋਗਾ, ਮੰਮੀ ਵੀ ਸਵੇਰੇ ਇਹੋ ਗੱਲਾਂ ਡੇ ਹੀ ਕਰਨ, ਪਹਿਲਾਂ ਤੁਸੀਂ ਆਪਣੇ ਘਰ ਠੀਕ ਠਾਕ ਰਵੋ, ਥੋੜਾ ਚਿਰ ਪੈ ਤੇ ਲੈਣ ਦਿਓ, ਮਗਰ ਤੁਸੀਂ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ।
ਚੱਲ ਹੁਣ ਤੋਂ ਹੀ ਲੱਭਾਂਗੇ ਫੇਰ ਹੀ ਆ।
ਨਹੀਂ ਨਹੀਂ ਦੀਦੀ, ਅਜੇ ਤਿੰਨ ਚਾਰ ਸਾਲ ਰੁਕ ਜਾਓ, ਹੁਣ ਘਰ ਬਣਾ ਲਈਏ ਪਹਿਲਾਂ, ਫਿਰ ਕਰਾਂਗੇ ਵਿਆਹ।
ਚੱਲ
ਸੰਦੀਪ, ਇਹ ਤਾਂ ਆਪਣੀਆਂ ਹੀ ਮਾਰੀ ਜਾਣ ਡਈ ਆ, ਅਸੀਂ ਇਹਦੀ ਗੱਲ ਸੁਣਨੀ ਆ। ਘਰ ਆਪੇ ਬਾਅਦ ਚ ਬਣ ਜੂਗਾ, ਜੇ ਚੰਗਾ ਮੁੰਡਾ ਜਾਂ ਘਰ ਬਾਹਰ ਲੱਭ ਗਿਆ ਨਾ, ਵਿਆਹ ਹੀ ਇਹਦਾ ਵੀ ਛੇਤੀ ਕਰ ਦੇਣਾ ਵਾ।
ਚੱਲ ਮੰਮੀ ਜੇ ਕਹੂਗੀ ਕੋਈ ਗੱਲ ਨਹੀਂ, ਸਾਲ ਪਾ ਲਾਂਗੇ ਵਿੱਚ।
ਚੱਲ ਪੁੱਤ ਮੈਨੂੰ ਇਹ ਆ, ਚੰਗੇ ਘਰ ਕਿੱਥੇ ਲੱਭਦੇ ਆ, ਨਾ ਮੁੰਡੇ ਚੰਗੇ ਲੱਭਦੇ ਆ।
ਇਹ ਤੇ ਗੱਲ ਸਹੀ ਆ।
ਲੋਕਾਂ ਦੇ ਵਿੱਚ ਨਾ ਨਸ਼ੇ ਪੱਤੇ ਬੜੇ ਆ ਤੇ ਓਹਲੇ ਬੜੇ ਆ। ਆਹ ਤਾਂ ਚੰਗਾ ਹੋਇਆ ਤੇਰੇ ਮਾਮੇ ਨੇ ਕਰਵਾਤਾ, ਲਾਗੇ ਹੀ ਦੱਸ ਪਾਤੀ।
ਹਾਂਜੀ ਹਾਂਜੀ
ਹੁਣ ਮੈਂ ਤੇ ਇਹੋ ਗੱਲ ਆਨੀ ਆ ਵੀ ਰਿਸ਼ਤੇਦਾਰੀ ਦੇ ਵਿੱਚ ਹੀ ਫੇਰ ਕੋਈ ਮੁੰਡਾ ਲੱਭ ਜੇ, ਚੱਲ ਇਹਦਾ ਵੀ ਕਰਦੀ ਆ ਆਪਾਂ।
ਹਾਂ ਹਾਂਜੀ, ਇਹ ਤੇ ਗੱਲ ਹੈ ਵਾ। ਹੁਣ ਤੁਸੀਂ ਆਉਣਾ ਸਾਰੇ ਜਾਣਿਆਂ ਨੇ, ਠੀਕ ਆ ਨਾ?
ਅਸੀਂ ਵੀ ਆਵਾਂਗੇ ਪੁੱਤ, ਮੈਂ ਤੇ ਇਹ ਕਹਿੰਦੀ ਆ ਆਪਣੇ ਸੱਸ ਸਹੁਰੇ ਨੂੰ ਲੈ ਕੇ ਆਵੀਂ ਪਹਿਲਾਂ।
ਚਲੋ ਕੋਈ ਗੱਲ ਨਹੀਂ, ਉਹ ਵੀ ਆ ਜਾਣਗੇ, ਤੁਸੀਂ ਵੀ ਇੱਕ ਵਾਰੀ ਫੇਰਾ ਮਾਰਿਓ,
ਕੋਈ ਗੱਲ ਨਹੀਂ, ਆਵਾਂਗੇ ਅਸੀਂ ਤਿੰਨੇ ਜਾਣੇ।
ਨਾਲੇ ਘਰ ਬਾਹਰ ਵੇਖ ਆਇਓ।
ਕੋਈ ਨਹੀਂ ਆਵਾਂਗੇ, ਆਉਣਾ ਕਿਉਂ ਨਹੀਂ ਪੁੱਤ?
ਹਾਂਜੀ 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 ਚਲੋ ਮੰਮੀ ਫਿਰ ਹੁਣ ਅਸੀਂ ਚੱਲੀਏ।
ਆਇਆ ਚੱਲ ਜਾਣਾ ਵਾ, ਬਹਿ ਜਾ ਹਾਂ ਜਰੀ ਕੁ, ਠਹਿਰ ਕੇ ਚੱਲ ਜਿਓ।
ਨਹੀਂ ਨਹੀਂ ਮੰਮੀ, ਜਾਣਾ ਤੇ ਪੈਣਾ ਹੀ ਆ ਹੁਣ। ਮੰਮੀ ਚੱਲੀਏ ਹੁਣ ਅਸੀਂ, ਮੰਮੀ ਵੀ ਘਰ ਇਕੱਲੇ ਆ, ਡੈਡੀ ਕਿਤੇ ਗਏ ਸੀ ਕੰਮ ਤੇ।
ਚੱਲ ਠੀਕ ਆ ਪੁੱਤ, ਤੇਰੀ ਮਰਜ਼ੀ ਫਿਰ। ਚੱਲ ਮੈਂ ਤੈਨੂੰ ਕੱਪੜੇ ਫੜਾ ਦਾਂ।
ਹਾਂਜੀ ਚਲੋ, ਆ ਜਾ ਜੋਤ।
ਚਲ ਲੈ ਪੁੱਤ, ਆ ਕੱਪੜੇ ਹੀ ਓ ਤੁਹਾਡੇ।
ਮੰਮੀ ਤੁਸੀਂ ਤੇ ਜਾਣ ਕੇ ਖੇਚਲ ਕੀਤੀ।
ਉਹ ਪੁੱਤ ਖੇਚਲ ਕਾਹਦੀ ਆ, ਜਿਹੜੇ ਹੁਣ ਰੀਤੀ ਰਿਵਾਜ ਬਣੇ ਉਹ ਤਾਂ ਕਰਨੇ ਹੀ ਪੈਂਦੇ ਆ।
ਚਲੋ ਹੁਣ ਤੁਸੀਂ ਆਉਣਾ ਸਾਰੇ ਜਾਣੇ ਨੇ, ਠੀਕ ਆ ਨਾ?
ਕੋਈ ਗੱਲ ਨਹੀਂ ਆਵਾਂਗੇ, ਬਹਿ ਜਾ ਘੜੀਏ, ਬੜਾ ਟਾਈਮ ਆ, ਚਲੀ ਜਾਣਾ ਵਾ।
ਚਲੀਏ ਮਾਮਾ ਜੀ ਫਿਰ।
ਸੰਦੀਪ ਪੁੱਤ, ਗੱਲ ਇੱਦਾਂ ਵੀ ਹੁਣ ਨਾ ਆਪਣੀ ਸੱਸ ਦਾ ਸਹੁਰੇ ਦੀ ਪੂਰੀ ਸੇਵਾ ਕਰਨੀ ਹੈ,
ਹਾਂਜੀ ਡੈਡੀ। ਨਹੀਂ ਨਹੀਂ, ਕਿਉਂ ਨਹੀਂ ਕਰਨੀ ਸੇਵਾ? ਉਹਨਾਂ ਦੀ ਸੇਵਾ ਨਹੀਂ ਕਰਨੀ ਤੇ ਹੋਰ ਕਿਹਦੀ ਸੇਵਾ ਕਰਨੀ ਮੈਂ?
ਤੇ ਜੇ ਕੰਮ ਨਹੀਂ ਨਾ ਕਿਸੇ ਗੱਲ ਦਾ ਪਤਾ ਲੱਗਦਾ ਹੁੰਦਾ ਤੇ ਆਪਣੀ ਸੱਸ ਨੂੰ ਪੁੱਛ ਲਿਆ ਕਰ, ਠੀਕ ਆ ਨਾ?
ਹਾਂਜੀ ਹਾਂਜੀ।
ਹੁਣ ਪੁੱਤ ਕੋਈ ਲਾਮਾ ਨਹੀਂ ਆਉਣਾ ਚਾਹੀਦਾ।
ਨਹੀਂ ਨਹੀਂ ਡੈਡੀ ਜੀ, ਲਾਂਭਾ ਕਿਉਂ ਆਊਗਾ?
ਹੁਣ
ਤੁਹਾਨੂੰ ਤਾਂ ਪਤਾ ਹੀ ਆ, ਸਾਰਾ ਕੰਮ ਮੈਂ ਕਰਦੀ ਰਹੀ ਹਾਂ।
ਓਏ ਆਹੋ ਤੇ ਮੈਨੂੰ ਪੁੱਤ ਪਤਾ ਹੀ ਆ, ਪਰ ਹੁਣ ਤੇਰਾ ਘਰ ਉਹੀ ਆ, ਠੀਕ ਆ ਨਾ?
ਹਾਂਜੀ। ਠੀਕ ਹੈ ਡੈਡੀ ਜੀ, ਹਾਂਜੀ।
ਤੇ ਇਹਨਾਂ ਗੱਲਾਂ ਦਾ ਧਿਆਨ ਰੱਖੀ ਹੁਣ।
ਠੀਕ ਹੈ।
ਸੰਦੀਪ, ਚਲੀਏ ਫਿਰ, ਲੇਟ ਹੋ ਜਾਣਾ ਵਾ।
ਚਲੋ।
ਮੈਂ ਤਾਂ ਕਹਿੰਦਾ ਰਹਿੰਦੇ ਅੱਜ,
ਨਹੀਂ ਡੈਡੀ ਜੀ, ਫੇਰ ਆਵਾਂਗੇ ਕਿਤੇ ਟਾਈਮ ਕੱਢ ਕੇ।
ਆਇਓ ਜ਼ਰੂਰ ਚੰਗਾ, ਮੰਮੀ ਡੈਡੀ ਨੂੰ ਲੈ ਆਇਓ ਨਾਲ।
ਹਾਂਜੀ, ਚਲੋ ਠੀਕ ਆ ਫਿਰ।
ਹਾਂ ਠੀਕ
ਚੰਗਾ ਭਾਬੀ ਜੀ,
ਠੀਕ ਹੈ।
ਚੰਗਾ ਮੰਮੀ।
ਚੰਗਾ ਪੁੱਤ, ਫੋਨ ਕਰੀਂ ਜਾ ਕੇ।
ਚੰਗਾ ਮੰਮੀ ਜੀ।
ਚੰਗਾ ਚੰਗਾ ਪੁੱਤ।
ਠੀਕ ਹੈ।
ਚੰਗਾ
ਠੀਕ ਹੈ ਦੀਦੀ।
ਚੰਗਾ ਜੋਤ।
ਚੰਗਾ ਵੀਰ ਜੀ,
ਚੰਗਾ ਭਾਜੀ।
ਠੀਕ ਹੈ ਜੀ,
ਚੰਗਾ। ਠੀਕ ਹੈ।
ਚੰਗਾ ਡੈਡੀ ਜੀ।
ਚੰਗਾ ਪੁੱਤ,
ਠੀਕ ਹੈ।
ਠੀਕ ਹੈ ਜੀ, ਚੰਗਾ ਜੀ।
ਚੱਲ ਆ ਜਾਓ, ਬਹਿ ਜਾਓ। ਮੈਂ ਨਾ ਅੱਧਾ ਸੰਦੀਪ ਨੂੰ ਅੰਦਰ ਖੜ ਕੇ ਪੁੱਛਿਆ ਸੀ, ਮੈਂ ਕਿਹਾ ਪਰਿਵਾਰ ਕਿੱਦਾਂ ਦਾ ਵਾ, ਤੇਰੀ ਸੱਸ ਦਾ ਸੁਭਾਅ ਚੰਗਾ ਵਾ?
ਅੱਛਾ ਫਿਰ ਕਹਿੰਦੀ
ਆਂਦੀ ਨਹੀਂ ਮੰਮੀ ਬੜਾ ਵਧੀਆ ਵਾ, ਜਿੱਥੋਂ ਮੈਨੂੰ ਨਹੀਂ ਨਾ ਪਤਾ ਲੱਗਦਾ ਮੈਂ ਪੁੱਛ ਲੈਂਦੀ ਹੁੰਦੀ ਤੇ ਮੈਨੂੰ ਦੱਸ ਦਿੰਦੇ ਆ। ਚੱਲ ਕੰਮ ਕਾਰ ਤੇ ਇੱਥੇ ਵੀ ਕਰ ਲੈਂਦੀ ਸੀ, ਹੱਥਾਂ ਦੀ ਸਚਾਰੀ ਸੀਗੀ।
ਰਮਨ ਪ੍ਰਾਹੁਣੇ ਦਾ ਸੁਭਾਅ ਵੀ ਚੰਗਾ ਲੱਗਦਾ।
ਆਹ ਨਹੀਂ ਠੀਕ ਵਾ, ਆਂਦੀ ਘਰ ਬਾਰ ਵੀ ਮੰਮੀ ਵਧੀਆ ਵਾ, ਤੁਸੀਂ ਆਇਓ ਮਾਰਿਓ ਫੇਰਾ।
ਅੱਛਾ
ਤੇ ਮੈਂ ਕਿਹਾ ਕੋਈ ਨਹੀਂ ਅਸੀਂ ਤੇ ਆਵਾਂਗੇ। ਪੁੱਤ ਅੱਜ ਤੁਹਾਨੂੰ ਨਾ ਸੱਸ ਸਹੁਰੇ ਨੂੰ ਨਾਲ ਲਿਆਉਣਾ ਚਾਹੀਦਾ ਸੀ, ਪਹਿਲੀ ਵਾਰ ਆਉਣਾ ਸੀ।
ਫੇਰ ਕਹਿੰਦੀ
ਤਾਂ ਆਖਣ ਡਈ ਸੀ ਵੀ ਡੈਡੀ ਘਰ ਹੈ ਨਹੀਂ ਸੀ, ਤੇ ਮੈਂ ਹੁਣ ਕੁੜੀ ਨੂੰ ਕਿਹਾ ਨਹੀਂ, ਚੱਲ ਅੱਜ ਨਾ ਆਉਂਦੇ ਕੱਲ੍ਹ ਨੂੰ ਆ ਜਾਂਦੇ, ਅਗਲੇ ਕੀ ਸੋਚਣਗੇ ਵੀ ਦੋਵਾਂ ਜੀਆਂ ਪਾਏ ਕੱਪੜੇ ਤੋਂ ਉੱਡ ਗਏ, ਪਹਿਲੀ ਵਾਰ ਵੀ ਨਹੀਂ ਸਾਨੂੰ ਨਾਲ ਖੜਿਆ।
ਉਹ ਮੈਂ ਤੇ ਰਮਨ ਪ੍ਰਾਹੁਣੇ ਨੂੰ ਵੀ ਇਹ ਗੱਲ ਕਹੀ ਸੀ ਵੀ ਮੰਮੀ ਡੈਡੀ ਨੂੰ ਲੈ ਕੇ ਆਉਣਾ ਸੀ ਨਾਲ,
ਚੱਲ ਜੋ ਵੀ ਹੋਇਆ ਬੜਾ ਵਧੀਆ ਹੋਇਆ ਵਾ, ਸੁਭਾਅ ਚੰਗਾ ਵਾ। ਚੱਲ ਇਹੋ ਕੁਝ ਹੀ ਹੁੰਦਾ ਵਾ, ਧੀ ਪੁੱਤ ਚੰਗਾ ਚਾਹੀਦਾ ਵਾ, ਉਹਦੇ ਨਾਲ ਦੀ ਰੀਸ ਨਹੀਂ ਗੀ ਹੈਗੀ।
ਆਹੋ ਇਹ ਤਾਂ ਹੈ। ਨਹੀਂ, ਪਰਿਵਾਰ ਤੇ ਭਲਾ ਮਾਨਸ ਜਾਪਦਾ।
ਤਾਂ ਹੀ ਮੈਂ ਗੱਲਾਂ ਗੱਲਾਂ 'ਚ ਸੁਣਾਇਆ ਸੀ ਨਾ ਵੀ ਸਾਡਾ ਨਾ ਬੜਾ ਮਿਲਣ ਵਰਤਣ ਵਾ ਭੈਣ ਭਰਾਵਾਂ ਦਾ, ਤੇ ਤੁਸੀਂ ਵੀ ਜਾਂਦੇ ਆਉਂਦੇ ਰਹੋ। ਇਹ ਨਹੀਂ ਵੀ ਰਿਸ਼ਤਾ ਕਰਾਤਾ ਵਾ ਤੇ ਮੁੜ ਕੇ ਮਾਮਾ ਕੌਣ ਤੇ ਮੈਂ ਕੌਣ।
ਉਹ ਨਹੀਂ ਰਮਨ, ਮਿਲਦੇ ਗਿਲਦੇ ਰਹਿਣਾ ਵਾ, ਸੁਭਾਅ ਤੋਂ ਪਤਾ ਲੱਗ ਹੀ ਜਾਂਦਾ ਵਾ ਗੱਲਾਂ ਬਾਤਾਂ ਤੋਂ।
ਚਲੋ ਕੋਈ ਨਹੀਂ, ਜਦੋਂ ਜਾਵਾਂਗੇ ਨਾ ਇੱਕ ਵਾਰ ਸੰਦੀਪ ਦੀ ਸੱਸ ਦੇ ਹੁੰਦਿਆਂ ਵੀ ਕਹਿ ਦਾਂਗੇ ਵੀ ਇਹਨਾਂ ਨੂੰ ਕੱਲ੍ਹ ਦਿਆ ਕਰਿਓ।
ਕੋਈ ਨਹੀਂ, ਜਾਵਾਂਗੇ ਤੇ ਕਹਿ ਦਾਂਗੇ।
ਅਗਲੇ ਨੂੰ ਵੀ ਭੈ ਹੁੰਦਾ ਵਾ ਥੋੜ੍ਹਾ ਬਹੁਤਾ ਵੀ ਲਾਗੇ ਰਿਸ਼ਤੇਦਾਰੀ ਆ, ਜੇ ਕੋਈ ਗੱਲ ਕਰਾਂਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ।
ਰਮਨ ਲਾਗੇ ਉਹਨਾਂ ਦੀ ਪੈਲੀ ਆ, ਪ੍ਰਾਹੁਣਾ ਦੱਸਣ ਤੇ ਡਿਆ ਸੀ ਵੀ ਅਸੀਂ ਮਿਲਦੇ ਗਿਲਦੇ ਰਹਿੰਦੇ ਆ।
ਆਹੋ ਇਹ ਤਾਂ ਗੱਲ ਹੈ ਵਾ। ਚਲੋ ਵੇਖ ਲਓ ਤੁਸੀਂ ਵੀ ਕੰਮ, ਅਸੀਂ ਵੀ ਖਲਾਰਾ ਅੰਦਰ ਸਾਂਭ ਲਈਏ। ਚੱਲ ਆ ਜਾ ਜੋਤ।
ਚਲੋ ਠੀਕ।
ਵੇਖਿਆ ਨਹੀਂ, ਜਾਚਿਆ ਨਹੀਂ, ਲੈ ਗਈ ਮੈਨੂੰ ਮੂੰਹ ਚੁੱਕ ਕੇ ਉੱਥੇ। ਮੈਨੂੰ ਪਤਾ ਹੁੰਦਾ ਨਾ ਤੁਹਾਡਾ ਘਰ ਨਹੀਂ ਇਹ ਬਣਿਆ, ਮੈਂ ਵਿਆਹ ਹੀ ਨਹੀਂ ਕਰਾਉਣਾ ਉੱਥੇ।
ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋ ਗਈ ਆ? ਵਿਆਹ ਨੂੰ ਉੱਥੇ ਜਗ੍ਹਾ ਨਹੀਂ ਜਿੱਥੇ ਮੈਨੂੰ ਲੈ ਗਈ ਆ।
ਚੰਗੇ ਭਲੇ ਤੇ ਬੈਠੇ ਸੀ ਬਾਹਰ।
ਬਾਹਰ ਬੈਠੇ ਸੀ। ਮੈਨੂੰ ਪਤਾ ਨਾ ਇੰਨੇ ਗਰੀਬ ਹੋ ਤੁਸੀਂ ਤੇ ਮੈਂ ਵਿਆਹ ਨਹੀਂ ਕਰਾਉਣਾ। ਕੱਲ ਨੂੰ ਕੋਈ ਮੇਰਾ ਯਾਰ ਦੋਸਤ ਮੇਰੇ ਨਾਲ ਚੱਲ ਜੇ ਤੇ ਉਹ ਕੀ ਕਹੂਗਾ, ਕਿੱਥੇ ਲੈ ਕੇ ਆ ਗਿਆ ਮੈਨੂੰ? ਮੈਨੂੰ ਕੀ ਪਤਾ ਸੀ ਕਿ ਘਰ ਕੁੱਲਾ ਵੀ ਨਹੀਂ ਬਣਿਆ ਇੱਥੇ। ਮੈਂ ਸੋਚਿਆ ਸੀ ਕਿ ਮਾੜੇ ਮੋਟੇ ਪਲਸਤਰ ਹੋਏ ਹੋਣਗੇ, ਮੈਨੂੰ ਕੀ ਪਤਾ ਕੱਚੇ ਘਰ ਵਾ।
ਗੱਲ ਨਹੀਂ, ਟੈਨਸ਼ਨ ਕਿਉਂ ਲੈਣ ਡੇ ਆ? ਹੌਲੀ ਹੌਲੀ ਬਣਾ ਹੀ ਲੈਣਾ ਉਹਨਾਂ ਨੇ, ਆਪੇ ਬਣ ਜਾਊਗਾ। ਤੁਹਾਨੂੰ ਤੇ ਪਤਾ ਵਾ ਅਸੀਂ ਦੋਵੇਂ ਭੈਣਾਂ ਹੀ ਰਹੀਆਂ, ਜੇ ਸਾਡਾ ਵੀਰ ਹੁੰਦਾ ਕਮਾਈ ਕਰਦਾ ਤੇ ਕਮਰੇ ਪਾ ਲੈਂਦਾ।
ਮੈਨੂੰ ਤਾਂ ਨਾ ਮਾਮੇ ਨਾਲ ਫਸਾ ਹੀ ਦਿੱਤਾ ਵਾ। ਮੈਨੂੰ ਨਹੀਂ ਪਤਾ ਕਿ ਘਰ ਕੋਲਾ ਵੀ ਨਹੀਂ ਬਣਿਆ ਉੱਥੇ। ਮੈਨੂੰ ਪਤਾ ਹੁੰਦਾ ਨਾ ਮੈਂ ਵਿਆਹ ਹੀ ਨਹੀਂ ਕਰਨਾ।
ਕੋਈ ਗੱਲ ਨਹੀਂ, ਬਣਾ ਲੈਣਗੇ, ਟੈਨਸ਼ਨ ਕਿਉਂ ਲੈਣ ਡੇ ਆ?
ਬਣਾਉਣਾ ਪਤਾ ਨਹੀਂ ਕਦੋਂ ਆ। ਸਾਰੀ ਦੁਨੀਆ ਦੇ ਲਾਗੇ ਘਰ ਬਣੇ ਪਏ ਆ, ਕੋਠੀਆਂ ਬਣੀਆਂ ਲਾਗੇ।
ਹੌਲੀ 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 ਬਣ ਹੀ ਜਾਂਦੇ ਹੁੰਦੇ ਆ।
ਆਪਣੇ ਤਾਏ ਦੇ ਵੇਖ ਲੈਣਾ ਸੀ, ਵਧੀਆ ਘਰ ਬਣੇ ਪਏ ਲਾਗੇ।
ਸਦਾ ਇਦਾਂ ਨਹੀਂ ਰਹਿ ਜਾਈਦਾ।
ਰਹਿ ਜਾਈਦਾ। ਅੱਗੇ ਤੋਂ ਨਾ ਮੈਨੂੰ ਉੱਥੇ ਜਾਣ ਨੂੰ ਕਹੀ ਨਾ, ਮੈਂ ਨਹੀਂ ਜਾਣਾ ਉੱਥੇ।
ਏਦਾਂ ਨਾ ਕਰੋ, ਕੱਲ ਨੂੰ ਜੋਤ ਦਾ ਵੀ ਵਿਆਹ ਕਰਨਾ ਵਾ, ਕਿਉਂ ਮੇਰੀ ਬੇਇੱਜ਼ਤੀ ਕਰਾਉਣੀ ਆ? ਚੱਲ ਇੱਕ ਦੋ ਵਾਰੀ ਚੱਲ ਜਿਓ, ਬਾਅਦ 'ਚ ਆਪਣੀ ਮਰਜ਼ੀ ਨਾਲ ਜਾਇਓ।
ਜੋਤ ਦਾ ਵਿਆਹ ਕਰਨਾ ਉਹਨਾਂ ਨੇ, ਮੈਂ ਨਹੀਂ ਕਰਨਾ, ਠੀਕ ਹੈ ਨਾ?
ਤੁਹਾਡੀ ਸਗੋਂ ਸਿਫਤ ਹੀ ਬੜੀ ਕਰਦੇ ਆ ਕਿ ਪ੍ਰਾਹੁਣਾ ਬੜਾ ਚੰਗਾ ਵਾ।
ਨਾਲੇ ਮੇਰੀ ਗੱਲ ਸੁਣ, ਵਿਆਹ ਕਰਨਾ ਕਿੰਨੇ ਆ? ਹੈ ਕੀ ਤੁਹਾਡੇ ਘਰ? ਮੈਨੂੰ ਪਤਾ ਹੁੰਦਾ ਨਾ ਮੈਂ ਵੀ ਨਹੀਂ ਕਰਨਾ। ਮੈਂ ਤਾਂ ਫਸ ਗਿਆ ਹੁਣ।
ਚਲੋ ਮਾੜਾ ਚੰਗਾ ਕਰਨਗੇ ਹੀ।
ਕਰਨਗੇ ਮਾੜਾ ਚੰਗਾ, ਪਤਾ ਮੈਨੂੰ ਜਿੰਨਾ ਕੁ ਕਰਨਾ ਉਹਨਾਂ ਨੇ। ਇੱਕ ਵਿਆਹ ਕਰਕੇ ਸਭ ਕੁਝ ਥੱਲੇ ਲੱਗੇ ਪਏ ਹੋ। ਸਿਫਤੋਂ ਤਾਂ ਕਰਦੇ ਆ, ਚਾਰ ਦੁੱਕੀਆਂ ਲੱਭਦੀਆਂ ਇੱਥੇ, ਉੱਥੇ ਹੈ ਕੀ ਆ?
ਤੁਹਾਡੇ ਕੋਲ ਕਿਹੜਾ ਪੈਸੇ ਮੰਗਣ ਦੇ ਆ ਵਿਚਾਰੇ?
ਪੈਸੇ ਮੰਗਣ ਦੇ ਤਾਂ ਹੁਣ ਤਾਂ ਕਹਿਣ ਡਈ ਆ ਕਿ ਜੋਤ ਦੇ ਵਿਆਹ ਤੱਕ ਚੁੱਪ ਰਹੋ, ਕੋਨਾ ਕੋ ਮੰਗਣਾ ਹੋਣਾ ਉਹਨਾਂ ਨੇ।
ਉਹ ਇਦਾਂ ਦੇ ਨਹੀਂ ਹੈਗੇ, ਅੱਗੇ ਵੀ ਤੇ ਉਹਨਾਂ ਨੇ ਕੁੜੀ ਦਾ ਵਿਆਹ ਕੀਤਾ ਹੀ ਆ, ਅੱਗੇ ਕਿਹਦੇ ਕੋਲ ਮੰਗ ਲਿਆ? ਤੇ ਤੁਸੀਂ ਇਦਾਂ ਨਾ ਕਰੋ, ਜਿੰਨਾ ਚਿਰ ਜੋਤ ਦਾ ਵਿਆਹ ਨਹੀਂ ਨਾ ਹੁੰਦਾ ਉਹਨਾਂ ਚਿਰ ਤੁਹਾਨੂੰ ਜਾਣਾ ਹੀ ਪੈਣਾ। ਬਾਅਦ 'ਚ ਚਲੋ ਆਪਣੀ ਮਰਜ਼ੀ ਨਾਲ ਚੱਲ ਜਿਆ ਕਰਿਓ।
ਜਾਣਾ ਮੈਂ ਤਾਂ ਵਾਂ ਜੇ ਚੰਗੀ ਤਰ੍ਹਾਂ ਮੇਰੀ ਸੇਵਾ ਕਰਨਗੇ ਤੇ, ਐਦਾਂ ਨਹੀਂ ਜਾਣਾ ਮੈਂ। ਸਮਝਾ ਦੀ ਉਹਨਾਂ ਨੂੰ।
ਕੋਈ ਗੱਲ ਨਹੀਂ, ਸਮਝਾ ਦੂੰਗੀ ਮੈਂ। ਮੈਂ ਰੋਟੀ ਲਿਆਉਣੀ ਤੁਹਾਡੇ ਲਈ।
ਰੋਟੀ ਲਿਆਉਣੀ।
ਸੰਦੀਪ, ਇੱਕਦਮ ਫੋਨ ਕੀਤਾ, ਕੀ ਗੱਲ, ਠੀਕ ਠਾਕ ਹੀ?
ਮਾਮੀ, ਹਜੇ ਤਾਂ ਅਸੀਂ ਘਰ ਆਏ ਹੀ ਆ ਤੇ ਬੜਾ ਬੋਲਣ ਡੇ ਸੀ ਮੇਰੇ ਨਾਲ।
ਕਿਉਂ?
ਕਹਿੰਦੇ ਤੁਹਾਡਾ ਘਰ ਇਦਾਂ ਦਾ ਵਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਰਿਸ਼ਤਾ ਨਹੀਂ ਕਰਨਾ ਸੀ।
ਤੂੰ ਦੱਸਿਆ ਸੀ ਉਹਨੂੰ, ਸਾਰੀ ਗੱਲਾਂ ਦੱਸੀਆਂ ਸੀ ਵੀ ਕਿੱਦਾਂ ਕੀ ਹਿਸਾਬ ਕਿਤਾਬ।
ਤੁਹਾਡੇ ਘਰ ਆ ਨਹੀਂ ਹੈਗਾ, ਉਹ ਨਹੀਂ ਹੈਗਾ। ਕਹਿੰਦੇ ਜੇ ਮੇਰੇ ਦੋਸਤ ਚੱਲ ਜਾਣ ਉੱਥੇ ਦੋ, ਤੇ ਫਿਰ ਤੁਸੀਂ ਕਿੱਥੇ ਬਿਠਾਓਗੇ ਉਹਨਾਂ ਨੂੰ?
ਤੇ ਕੋਈ ਗੱਲ ਨਹੀਂ, ਜਿੱਥੇ ਆਪਾਂ ਜਾ ਕੇ ਬਹਿੰਦੇ ਸਾਨੂੰ ਵੀ ਪੁੱਛਦੇ ਹੀ ਆ ਤੇ ਉਹਨਾਂ ਨੂੰ ਨਾ ਪੁੱਛਣਗੇ।
ਬੜੀਆਂ ਗੱਲਾਂ ਸੁਣਾਈਆਂ ਇਹਨਾਂ ਨੇ ਮੈਨੂੰ।
ਕੋਈ ਗੱਲ ਨਹੀਂ,
ਮੈਂ ਫਿਰ ਵੀ ਚਲੋ ਚੁੱਪ ਕੀਤੀ ਰਹੀ ਆ।
ਕੋਈ ਗੱਲ ਨਹੀਂ, ਪੁੱਛਦੇ ਆ ਨਾ ਉਹਨੂੰ ਵੀ ਕੀ ਗੱਲ ਆ, ਕਿਉਂ ਤੰਗ ਕਰਨ ਡਿਆ।
ਤੇ ਕਹਿੰਦੇ ਮੈਂ ਤਾਂ ਨਹੀਂ ਜਾਣਾ ਉੱਥੇ। ਮੈਂ ਤਾਂ ਬਥੇਰਾ ਸਮਝਾਇਆ, ਚੱਲ ਜਿੰਨਾ ਚਿਰ ਜੋਤ ਦਾ ਵਿਆਹ ਨਹੀਂ ਹੁੰਦਾ ਉਨਾ ਚਿਰ ਤੇ ਜਾਓ, ਬਾਅਦ ਚ ਵੇਖੀ ਜਾਊਗੀ।
ਜਾਣਾ ਕਿਉਂ ਨਹੀਂ? ਮਾਮੇ ਤੇਰੇ ਨੂੰ ਕਹਿੰਦੀ, ਆਪੇ ਸਮਝਾਉਂਦਾ ਹੈ। ਜਾਇਆ ਕਰੂਗਾ, ਜਾਣਾ ਉੱਥੇ ਨਹੀਂ ਜਾਣਾ।
ਤੁਸੀਂ ਗੱਲ ਕਰਿਓ ਮਾਮਾ ਜੀ ਨਾਲ ਤੇ ਕੋਈ ਗੱਲ ਨਹੀਂ, ਹੌਸਲੇ ਨਾਲ ਸਮਝਾ ਦਿਓ।
ਹਾਂਜੀ।
ਬਾਅਦ ਚ ਐਵੇਂ ਫੇਰ ਮੈਨੂੰ ਪੈਣਗੇ ਕਿ ਤੂੰ ਦੱਸ ਦਿੱਤਾ ਉਹਨਾਂ ਨੂੰ ਉਸੇ ਵੇਲੇ ਹੀ।
ਨਹੀਂ ਕੋਈ ਨੀ। ਦੱਸਣਾ ਕਿਉਂ ਨਹੀਂ? ਸਾਨੂੰ ਨਹੀਂ ਦੱਸਣਾ ਤਾਂ ਹੋਰ ਕਿਹਨੂੰ ਦੱਸਣਾ ਹੈ? ਲਾਗੇ ਥਾਂ ਕੱਲ੍ਹ ਹੀ ਰਿਸ਼ਤਾ ਕੀਤਾ ਸੀ।
ਇੱਦਾਂ ਫਿਰ ਹਾਂਜੀ, ਚੰਗੇ ਥੋੜ੍ਹੀ ਲੱਗੀਦਾ ਵਾ।
ਨਹੀਂ
ਮੇਰੀ ਵੀ ਕੱਲ੍ਹ ਨੂੰ ਬੇਇੱਜ਼ਤੀ ਹੋਣੀ ਉੱਥੇ।
ਨਹੀਂ ਨਹੀਂ, ਕੋਈ ਨਹੀਂ, ਸਮਝਾਉਂਦੇ ਉਹਨੂੰ।
ਕਿੰਨੀ ਸਿਫਤ ਕਰਦੇ ਸੀ ਮੰਮੀ ਹੋਣੀ ਕਿ ਪ੍ਰਾਹੁਣਾ ਕਿੰਨਾ ਚੰਗਾ ਵਾ।
ਆਹੋ, ਨਹੀਂ ਉਹ ਤਾਂ
ਹਜੇ ਤੇ ਮੈਂ ਵੀ ਨਹੀਂ ਕੋਈ ਗੱਲ ਦੱਸੀ ਉਹਨਾਂ ਨੂੰ ਕਿ ਇੱਦਾਂ ਕਰਦੇ ਮੇਰੇ ਨਾਲ। ਜੇ ਮੈਂ ਉਹਨਾਂ ਨੂੰ ਦੱਸ ਦਿੱਤਾ ਤਾਂ ਉਹਨਾਂ ਨੇ ਮੈਨੂੰ ਕੱਲ੍ਹ ਹੀ ਲੈ ਜਾਣਾ ਵਾ।
ਨਹੀਂ, ਹਜੇ ਨਾ ਉਹਨਾਂ ਨੂੰ ਦੱਸੋ, ਪਹਿਲਾਂ ਆਪੇ ਸਮਝਾ ਕੇ ਵੇਖਦੇ ਹਾਂ, ਜੇ ਨਾ ਸਮਝੂਗਾ ਫਿਰ ਕਰ ਲਾਂਗੇ ਗੱਲ।
ਕੋਈ ਗੱਲ ਨਹੀਂ, ਤੁਸੀਂ ਕਰਿਓ ਤੇ ਮੈਂ ਲਿਆਉਂਦੀ ਤੁਹਾਡੇ ਵਾਸਤੇ ਚਾਹ।
ਠੀਕ।
ਪਤਾ ਨਹੀਂ ਯਾਰ ਕੀ ਗੱਲ ਹੋਈ ਆ, ਪਰਮੀਤ ਨੂੰ ਫੋਨ ਹੀ ਆਇਆ ਤੇ ਝੱਟ ਹੀ ਚਲ ਗਈ ਆ, ਮੈਨੂੰ ਦੱਸ ਕੇ ਵੀ ਨਹੀਂ ਗਈ ਕਿੱਧਰ ਗਈ ਆ। ਲੈ ਪਰਮੀਤ ਕਿੱਧਰ ਗਈ ਸੀ?
ਸੰਦੀਪ ਦਾ ਫੋਨ ਆਉਣ ਡਿਆ ਸੀ, ਉਹਦੇ ਵੱਲ ਗਈ ਸੀ।
ਅੱਛਾ, ਸੁੱਖ ਤੇ ਆ?
ਠੀਕ ਹੈ, ਦਲਜੀਤ ਵੱਲੋਂ ਡਈ ਸੀ ਕਹਿਣ।
ਕੀ ਗੱਲ?
ਉਹੀ ਕਹਿਣ ਤੰਗ ਕਰਦਾ ਵਾ।
ਤੰਗ ਕਰਦਾ ਕਿਉਂ, ਕਿਹੜੀ ਗੱਲੋਂ ਤੰਗ ਕਰਦਾ ਉਹ?
ਨਹੀਂ, ਤੁਸੀਂ ਦੱਸਿਆ ਨਹੀਂ ਉਹਨੂੰ ਜਦੋਂ ਰਿਸ਼ਤਾ ਕੀਤਾ ਸੀ ਵੀ ਘਰ ਉਹਨਾਂ ਦਾ ਬਣਾਉਣ ਵਾਲਾ ਹਜੇ?
ਮੈਂ ਸਾਰੀ ਗੱਲ ਕੀਤੀ ਸੀ ਦਲਜੀਤ ਨਾਲ ਤੇ ਦਲਜੀਤ ਦੇ ਘਰਦਿਆਂ ਨਾਲ ਕਿ ਭਾਈ ਉਹਨਾਂ ਦਾ ਘਰ ਜਿਹੜਾ ਨਾ ਅਜੇ ਪੁਰਾਣਾ ਹੀ ਆ ਤੇ ਘਰ ਆਪੇ ਬਣਾ ਲੈਣਗੇ ਹੌਲੀ ਹੌਲੀ, ਦੋ ਕਮਰੇ ਆ, ਕੱਚਾ ਵਿਹੜਾ ਆ, ਜਿੱਦਾਂ ਵੀ ਜੋ ਸਿਸਟਮ ਸੀ ਮੈਂ ਸਾਰਾ ਦੱਸਿਆ ਸੀ ਕਿ ਕੱਲ੍ਹ ਨੂੰ ਤੁਸੀਂ ਕਹੋਗੇ ਮਾੜੇ ਘਰ ਰਿਸ਼ਤਾ ਕਰਤਾ ਤੇ ਭਾਈ ਮੇਰੇ ਨਾਲ ਪਹਿਲੇ ਦੱਸ ਦਿਓ। ਇਹ ਕਹਿੰਦੇ ਸੀ ਨਹੀਂ ਕੋਈ ਗੱਲ ਹੀ ਨਹੀਂ।
ਤੇ ਹੁਣ ਉਹਨੂੰ ਡਿਆ ਤੰਗ ਕਰਨ ਸੰਦੀਪ ਨੂੰ, ਕਹਿੰਦਾ ਵੀ ਘਰ ਨਹੀਂ ਬਣਿਆ, ਆਪਾਂ ਜੇ ਮੈਂ ਦੋ ਜ- ਦੋਸਤ ਲੈ ਕੇ ਜਾਵਾਂ ਉੱਥੇ ਤੇ ਤੁਸੀਂ ਕਿੱਥੇ ਬਿਠਾਓਗੇ? ਤੇ ਜੇ ਇੰਨੀ ਗੱਲ ਪਹਿਲਾਂ ਦੱਸੀ ਸੀ ਤੇ ਫਿਰ ਉਹਦੇ ਉਹਦੇ ਨਾਲ ਲੜਨ ਦਾ ਕੀ ਮਤਲਬ ਆ?
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸੰਦੀਪ ਨੂੰ ਵੀ ਕਹੀਂ ਉਹਨੂੰ ਕਿ ਤੂੰ ਟੈਨਸ਼ਨ ਨਾ ਲੈ, ਮੈਂ ਜਾਣਾ, ਮੈਂ ਮਿਲਣਾ।
ਕਹਿਣ ਡਿਆ ਕਿ ਮੈਂ ਉੱਥੇ ਜਾਇਆ ਨਹੀਂ ਕਰਨਾ। ਭਲਾ ਜਾਣਾ ਛੱਡ ਛੱਡੇ ਜਾਂਦੇ ਮਾਂ ਪਿਓ ਭਲਾ?
ਜਾਣਾ ਕਿਉਂ ਜਾਣਾ ਕਿਉਂ ਨਹੀਂ? ਮੈਂ ਕਰਨਾ ਗੱਲ ਦਲਜੀਤ ਨਾਲ, ਠੀਕ ਆ?
ਆਹ ਕੋਈ ਨਹੀਂ, ਤੁਸੀਂ ਸਮਝਾ ਕੇ ਵੇਖੋ। ਮੈਂ ਕਿਹਾ ਸੀ ਪਿੰਡ ਨਾ ਦੱਸੀ ਹਜੇ, ਪਹਿਲਾਂ ਆਪੇ ਸਮਝਾ ਕੇ ਵੇਖ ਲੈਂਦੇ ਹਾਂ, ਜੇ ਸਮਝ ਜਾਏਗਾ ਠੀਕ ਆ।
ਮੈਂ ਹੂੰ ਹੂੰ ਆਹੋ, ਉਹਨਾਂ ਨੇ ਟੈਨਸ਼ਨ ਲੈਣੀ ਚਾਲੂ ਕਰ ਦੇਣੀ ਆ, ਅੱਗੇ ਉਹਨਾਂ ਨੇ ਮਸਾਂ ਵਿਆਹ ਕੀਤਾ ਕੁੜੀ ਦਾ, ਠੀਕ ਨਹੀਂ?
ਆਹੋ।
ਤੈਨੂੰ ਪਤਾ ਹੀ ਆ ਭਾਜੀ ਉਹਨਾਂ ਦੇ ਹਾਲਾਤ ਵੀ ਮਾੜੇ ਆ।
ਹਾਂ ਠੀਕ।
ਤੇ ਸੰਦੀਪ ਨੂੰ ਤੂੰ ਫੇਰ ਇੱਕ ਵਾਰੀ ਫੋਨ ਕਰਕੇ ਕਹਿ ਦੇ ਕਿ ਘਰ ਨਾ ਗੱਲ ਕਰੀਂ, ਠੀਕ ਆ?
ਨਹੀਂ ਕੋਈ ਨੀ, ਮੈਂ ਕਹਿ ਦਿੰਦੀ, ਤੁਸੀਂ ਉਹਨੂੰ ਦਲਜੀਤ ਨੂੰ ਸਮਝਾ ਕੇ ਵੇਖੋ।
ਆ ਭੈਣ ਜੀ ਨੇ ਤੇ ਭਾਜੀ ਨੇ ਟੈਨਸ਼ਨ ਲੈਣੀ ਚਾਲੂ ਕਰ ਦੇਣੀ, ਉਹਨਾਂ ਕਹਿਣਾ ਚੰਗਾ ਰਿਸ਼ਤਾ ਕਰਾਇਆ। ਤੇ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਮਿਲਣਾ, ਮੈਂ ਉਹਨਾਂ ਨਾਲ ਕਰਨਾ ਗੱਲ, ਠੀਕ ਆ?
ਜਾ ਕੇ ਆਓ, ਹੁਣੇ ਜਾ ਕੇ ਆਇਓ ਫਿਰ।
ਚੱਲ ਮੈਂ ਜਾਂਦਾ, ਹੁਣੀ ਜਾਂਦਾ, ਠੀਕ ਆ।